ਇੱਕ ਇਨਸਾਨ ਵੱਲੋਂ ਡੇਢ ਕਿੱਲੇ, ਜੋ ਕਿ ਉਹਨਾਂ ਦੀ ਸਾਂਝੀ ਭਰਾਵਾਂ ਦੀ ਜ਼ਮੀਨ ਸੀਗੀ, ਉਸ ਡੇਢ ਕਿੱਲੇ ਜ਼ਮੀਨ ਨੂੰ ਲੋਕਾਂ ਦੀ ਭਲਾਈ ਦੇ ਲਈ ਕੁਦਰਤ ਦੀ ਸੇਵਾ ਦੇ ਵਿੱਚ ਜਿਹੜਾ ਹੈਗਾ ਲੋਕ ਅਰਪਿਤ ਕੀਤਾ ਗਿਆ।
ਖਡੂਰ ਸਾਹਿਬ ਗਏ ਸੀ ਅਸੀਂ, ਕਾਰ ਸੇਵਾ ਵਾਲੇ ਬਾਬਾ ਜੀ ਨੇ, sewa singh ਜੀ, ਉਹਨਾਂ ਨੂੰ ਮਿਲੇ। ਉਹਨਾਂ ਨਾਲ ਇੱਦਾਂ ਹੀ ਬੈਠੇ ਹੀ ਮਤਲਬ ਗੱਲਬਾਤ ਹੀ ਚੱਲ ਰਹੀ ਸੀ। ਉਹਨਾਂ ਨੇ ਹੀ ਸਾਨੂੰ ਮਤਲਬ ਪ੍ਰੇਰਿਤ ਕੀਤਾ ਕਿ ਅਗਰ ਟੈਂਪਰੇਚਰ ਜਿਹੜਾ ਵਾ ਦੋ ਚਾਰ ਡਿਗਰੀ ਵੀ ਹੋਰ ਵੱਧ ਗਿਆ ਤੇ ਸਾਡੀ ਕਮਾਈ ਕਿਸੇ ਕੰਮ ਨਹੀਂ ਆਉਣੀ। ਤੇ ਮੇਰੇ ਮੂੰਹੋਂ ਨਿਕਲ ਗਿਆ, ਮੈਂ ਕਿਹਾ ਵੀ ਸਾਡੇ ਕੋਲ ਵੀ ਡੇਢ ਕਿੱਲਾ ਐਕਸਟਰਾ ਜ਼ਮੀਨ ਹੈਗੀ ਇੱਕ ਸਾਈਡ ਤੇ ਵੱਖਰੀ ਆ, ਬਾਕੀ ਜ਼ਮੀਨ ਤਾਂ ਆ ਮਨ ਸੀ, ਮਨ ਤੇ ਹੈਗਾ ਸੀ।
ਮਤਲਬ ਮਨ ਸੀਗਾ।
ਤੇ ਇਹ ਮਤਲਬ ਵੱਖਰੀ ਜ਼ਮੀਨ ਸੀ ਤੇ ਮੈਂ ਬਾਬਾ ਜੀ ਨੂੰ ਕਿਹਾ, ਮੈਂ ਕਿਹਾ ਜ਼ਮੀਨ ਹੈਗੀ, ਤੁਸੀਂ ਲਗਾ ਦਿਓ ਬੂਟੇ। ਆਪਣੇ ਛੋਟੇ ਬ੍ਰਦਰ ਆ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਕੋਈ ਨਹੀਂ ਕਿਹਾ, ਉਹਨਾਂ ਕਿਹਾ ਜੀ ਬਹੁਤ ਵਧੀਆ ਉਪਰਾਲਾ ਵਾ, ਤੇ ਉਹਨਾਂ ਵੀ ਕੋਈ ਓਬਜੈਕਸ਼ਨ ਨਹੀਂ ਕੀਤਾ। ਤੇ ਫਿਰ ਬਾਬਾ ਜੀ ਨੇ ਆਪਣੇ ਸੇਵਕ ਭੇਜੇ ਤੇ ਉਹ ਬੂਟੇ ਲਗਾ ਦਿੱਤੇ।
ਆ ਗੁਲਾਂ ਦੀ ਗੱਲ ਕਰੀਏ, ਤੂਤ ਲੱਗੇ ਆ ਜਾਂ ਫਿਰ ਅਮਰੂਦ ਲੱਗੇ ਆ, ਇਹ ਇਹਨਾਂ ਕੁਛ ਜਿਹੜਾ ਹੈਗਾ ਬਹੁਤ ਕਹਿ ਸਕਦੇ ਕਿ ਕੀਮਤੀ ਭਰਪੂਰ ਖਜ਼ਾਨੇ ਦਾ ਕਹਿ ਸਕਦੇ ਸਰੋਤ ਬਣ ਗਿਆ।
ਹਾਂਜੀ, ਹਾਂ, ਪੂਰਾ ਦੋ ਤਾਂ ਜੀ, ਹਾਂਜੀ ਹਾਂਜੀ। ਟੋਟਲ ਇੱਥੇ ਪੰਜਾਹ ਕਿਸਮ ਦੇ ਬੂਟੇ ਆ, ਟੋਟਲ ਪੰਦਰਾਂ ਸੌ ਬੂਟਾ ਵਾ। ਪਿੱਪਲ ਆ, ਬੋਹੜ ਆ, ਕਿੱਕਰਾਂ, ਬੇਰੀਆਂ, ਟਾਹਲੀਆਂ, ਵਾਂਸ ਆ, ਸੁਹਾਂਜਣਾ ਵਾ। ਛੇ ਕੁ ਮਹੀਨੇ ਪਹਿਲਾਂ ਸਾਡੇ ਫਾਦਰ ਦੀ ਡੈਥ ਹੋਈ ਸੀ। ਦਿਮਾਗ 'ਚ ਹੈਗਾ ਸੀ ਕਿ ਉਹਨਾਂ ਦੀ ਯਾਦ ਵਿੱਚ ਕੁਛ ਨਾ ਕੁਛ ਬਣਾਇਆ ਜਾਵੇ। ਪਹਿਲਾਂ ਕਈ ਕੁਛ ਸੋਚਿਆ ਸੀ ਕਿ ਆਹ ਦਈਏ, ਆਹ ਦਈਏ, ਪਰ ਦਿਮਾਗ 'ਚ ਆਇਆ ਕਿ ਚਲੋ ਇਹਦੇ ਨਾਲੋਂ ਵਧੀਆ ਉਪਰਾਲਾ ਹੀ ਕੋਈ ਨਹੀਂ ਹੈ। ਸਾਡੇ ਵੱਲੋਂ ਉਹਨਾਂ ਨੂੰ ਸਮਰਪਿਤ ਹੈ, ਜਿੰਨਾ ਚਿਰ ਅਸੀਂ ਆ ਜਾਂ ਸਾਡੇ ਬੱਚੇ ਆ, ਅਸੀਂ ਇਹਨੂੰ ਨਹੀਂ ਛੇੜਾਂਗੇ। ਤਿੰਨ ਬ੍ਰਦਰ ਅਸੀਂ ਤਿੰਨੇ ਐਗਰੀ ਆ ਗਾਂਹ, ਉਹਨਾਂ ਦੇ ਬੱਚੇ ਵੀ, ਮੇਰੇ ਬੱਚੇ ਵੀ ਆ, ਕਿਸੇ ਨੂੰ ਕੋਈ ਓਬਜੈਕਸ਼ਨ ਨਹੀਂ ਆ।
ਮਾਪਿਆਂ ਦੇ ਨਾਂ ਦੇ ਉੱਤੇ ਜਦੋਂ ਅਸੀਂ ਕੁਦਰਤ ਵਾਸਤੇ ਕੁਛ ਕਰ ਸਕੀਏ ਤਾਂ ਮੇਰੇ ਖਿਆਲ ਨਾਲ ਉਹ ਖੁਸ਼ੀ ਅਲੱਗ ਹੁੰਦੀ ਹੈ।
ਬਿਲਕੁਲ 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 ਬਿਲਕੁਲ।
ਇੱਕ ਚੰਗੀ ਪ੍ਰੇਰਨਾ ਕਿਵੇਂ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਹੈ, ਕਿਵੇਂ ਇੱਕ ਚੰਗੀ ਪ੍ਰੇਰਨਾ ਦੇ ਨਾਲ ਲੋਕਾਂ ਦੀ ਭਲਾਈ ਦੇ ਲਈ ਅਸੀਂ ਕੋਈ ਕੰਮ ਕਰ ਸਕਦੇ ਹਾਂ, ਔਰ ਕਿਵੇਂ ਇੱਕ ਚੰਗੇ ਮਾਰਗਦਰਸ਼ਕ ਮਿਲ ਜਾਣ ਤੇ ਅਸੀਂ ਸੇਵਾ ਦੇ ਨਾਲ ਸੇਵਾ ਕਰਨ ਲਈ ਅੱਗੇ ਤੁਰ ਸਕਦੇ ਹਾਂ। ਔਰ ਇਸ ਦੇ ਨਾਲ ਹੀ ਜੇਕਰ ਮਾਲਕ ਸਬਰ ਦੇ ਦੇ ਤੇ ਉਹ ਸਬਰ ਦੇ ਨਾਲ ਕਿਵੇਂ ਅਸੀਂ ਲੋਕਾਂ ਦਾ, ਹੋਰਨਾਂ ਦਾ ਸਹਿਯੋਗ ਜਾਂ ਫਿਰ ਕਹਿ ਸਕਦੇ ਹਾਂ ਕਿ ਉਹਨਾਂ ਦੇ ਲਈ ਕੁਝ ਕਰ ਸਕਦੇ ਹਾਂ। ਤਾਂ ਅੱਜ ਇੱਕ ਅਜਿਹੀ ਹੀ ਚੰਗੀ ਪ੍ਰੇਰਨਾ ਔਰ ਚੰਗੇ ਸਹਿਯੋਗ ਵਾਲੀ ਜਿਹੜੀ story ਹੈਗੀ ਆ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਅਜਿਹੀ story ਜਿਸ ਦੇ ਵਿੱਚ ਇੱਕ ਇਨਸਾਨ ਵੱਲੋਂ ਆਪਣੀ ਡੇਢ ਕਿੱਲੇ, ਜੋ ਕਿ ਉਹਨਾਂ ਦੀ ਸਾਂਝੀ ਭਰਾਵਾਂ ਦੀ ਜ਼ਮੀਨ ਸੀਗੀ, ਉਸ ਡੇਢ ਕਿੱਲੇ ਜ਼ਮੀਨ ਨੂੰ ਲੋਕਾਂ ਦੀ ਭਲਾਈ ਦੇ ਲਈ ਕੁਦਰਤ ਦੀ ਸੇਵਾ ਦੇ ਵਿੱਚ ਜਿਹੜਾ ਹੈਗਾ ਲੋਕ ਅਰਪਿਤ ਕੀਤਾ ਗਿਆ ਹੈ। ਔਰ ਅੱਜ ਅਸੀਂ ਉਸ ਸ਼ਖਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਜਿਸ ਵੱਲੋਂ ਇਹ ਉਪਰਾਲਾ ਕੀਤਾ ਗਿਆ। ਉਹ ਉਪਰਾਲਾ ਕੀ ਹੈ ਔਰ ਕਿਵੇਂ ਇਸ ਦੀ ਸ਼ੁਰੂਆਤ ਹੋਈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਇਸ ਨਿੱਜੀ ਜ਼ਮੀਨ ਦੇ ਜਿਹੜੇ ਮਾਲਕ ਨੇ ਸਰਦਾਰ ਨਰਿੰਦਰ ਸਿੰਘ ਮੇਰੇ ਨਾਲ ਨੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਸਰ ਜੀ, ਧੰਨਵਾਦ ਜੀ।
ਨਰਿੰਦਰ ਜੀ, ਇਹ ਕਿਵੇਂ ਜਿਹੜਾ ਹੈਗਾ ਹੈ ਸਾਰੇ ਦੇ ਸਾਰੀ ਸ਼ੁਰੂਆਤ, ਕਿਉਂਕਿ ਜਦੋਂ ਪਤਾ ਲੱਗਾ ਸਾਨੂੰ ਆਪ ਬੜੀ ਹੈਰਾਨੀ ਹੋਈ ਕਿ ਬੜਾ ਅ, ਸੋਹਣਾ ਉਪਰਾਲਾ ਹੈਗਾ। ਹੁਣ ਅ, ਪੰਛੀ, ਇਨਸਾਨ, ਹਰ ਕੋਈ ਜਿਹੜਾ ਹੈਗਾ ਉਹ ਛਾਂ ਲੱਭ ਰਿਹਾ ਹੈਗਾ।
ਹਾਂਜੀ, ਲੱਭ ਰਹੇ। ਹਾਂ ਹਾਂਜੀ।
ਤੇ ਕਿਵੇਂ ਇਹ ਜਿਹੜਾ ਜ਼ਮੀਨ ਦਾ ਜਿਹੜਾ ਐਡਾ ਵੱਡਾ ਕਹਿ ਸਕਦੇ ਕਿ ਡੇਢ ਅ, ਕਿੱਲਾ ਹੈਗਾ ਪਹਿਲਾਂ, ਤੇ ਕਿੱਦਾਂ ਸ਼ੁਰੂਆਤ ਹੈਗੀ ਇੱਥੇ ਜੰਗਲ ਲਾਉਣ ਦੀ?
ਜੰਗਲ ਸਰ ਜੀ ਇਸ ਤਰ੍ਹਾਂ ਕਿ ਅਸੀਂ ਕੁਦਰਤੀ ਨਾ ਆਪਣੇ ਗਏ ਸੀ, ਖਡੂਰ ਸਾਹਿਬ ਗਏ ਸੀ ਅਸੀਂ।
ਹੂੰ, ਆ ਜਾਓ। ਅੱਛਾ ਜੀ, ਖਡੂਰ ਸਾਹਿਬ।
ਹਾਂਜੀ ਹਾਂਜੀ, ਕਾਰ ਸੇਵਾ ਵਾਲੇ ਬਾਬਾ ਜੀ ਨੇ ਸੇਵਾ ਸਿੰਘ ਜੀ, ਉਹਨਾਂ ਨੂੰ ਮਿਲੇ, ਉਹਨਾਂ ਨਾਲ ਇਦਾਂ ਹੀ ਬੈਠੇ ਮਤਲਬ ਗੱਲਬਾਤ ਹੀ ਚੱਲ ਰਹੀ ਸੀ ਤੇ ਉਹਨਾਂ ਨੇ ਹੀ ਸਾਨੂੰ ਮਤਲਬ ਪ੍ਰੇਰਿਤ ਕੀਤਾ ਕਿ ਅਗਰ ਟੈਂਪਰੇਚਰ ਜਿਹੜਾ ਵਾ ਦੋ ਚਾਰ ਡਿਗਰੀ ਵੀ ਹੋਰ ਵੱਧ ਗਿਆ ਤੇ ਸਾਡੀ ਕਮਾਈ ਕਿਸੇ ਕੰਮ ਨਹੀਂ ਆਉਣੀ, ਬਿਮਾਰੀਆਂ ਵਧਣਗੀਆਂ, ਕੋਈ ਇੱਥੇ ਮਤਲਬ ਫਸਲ ਵਗੈਰਾ ਨਹੀਂ ਹੋਊਗੀ ਤੇ ਆਪਾਂ ਨੂੰ ਵੱਧ ਤੋਂ ਵੱਧ ਜੰਗਲ, ਬਾਬਾ ਜੀ ਅੱਗੇ ਵੀ ਬਹੁਤ ਜੰਗਲ ਲਵਾ ਰਹੇ, ਬੂਟੇ ਬਹੁਤ ਲਵਾ ਰਹੇ, ਸੇਵਾ ਕਰ ਰਹੇ ਹੋ।
ਹੂੰ। ਹੂੰ ਹੂੰ ਜੀ ਬਿਲਕੁਲ।
ਤੇ ਉਹਨਾਂ ਨੇ ਫਿਰ ਪ੍ਰੇਰਿਤ ਕੀਤਾ ਤੇ ਮੇਰੇ ਮੂੰਹੋਂ ਨਿਕਲ ਗਿਆ, ਮੈਂ ਕਿਹਾ ਵੀ ਸਾਡੇ ਕੋਲ ਵੀ ਡੇਢ ਕਿੱਲਾ ਐਕਸਟਰਾ ਜ਼ਮੀਨ ਹੈਗੀ ਇੱਕ ਸਾਈਡ ਤੇ ਵੱਖਰੀ ਆ, ਬਾਕੀ ਜ਼ਮੀਨ ਸਾਡੀ।
ਹੂੰ ਮਤਲਬ ਮਨ ਸੀਗਾ।
ਹਾਂ, ਮਨ ਸੀ, ਮਨ ਤੇ ਹੈਗਾ ਸੀ ਵੀ ਉਹ ਮਤਲਬ ਵੱਖਰੀ ਆ, ਬਾਕੀ ਜ਼ਮੀਨ ਸਾਡੇ ਕੋਲ ਰਹੀ ਆ ਤੇ ਇਹ ਮਤਲਬ ਵੱਖਰੀ ਜ਼ਮੀਨ ਸੀ।
ਹੂੰ ਹੂੰ ਹੂੰ
ਤੇ ਮੈਂ ਬਾਬਾ ਜੀ ਨੂੰ ਕਿਹਾ, ਮੈਂ ਕਿਹਾ ਜੀ ਜ਼ਮੀਨ ਹੈਗੀ, ਤੁਸੀਂ ਲਗਾ ਦਿਓ ਬੂਟੇ। ਤੇ ਉਹਨਾਂ ਨੇ ਫਿਰ ਆਪਣੇ ਸੇਵਕ ਭੇਜੇ, ਬਾਬਾ ਦਵਿੰਦਰ ਸਿੰਘ ਜੀ ਆਏ ਤੇ ਉਹ ਲਗਾ ਕੇ ਗਏ।
ਹੂੰ
ਤਕਰੀਬਨ ਕੋਈ ਡੇਢ ਕੁ ਸਾਲ ਹੋ ਗਿਆ ਲੱਗੇ ਨੂੰ ਇਹਨੂੰ ਅਸੀਂ।
ਕਿੰਨੀ ਵੈਸੇ ਤੁਹਾਡਾ ਇਹ ਨਿੱਜ ਤਾਂ ਹੈਗੀ ਹੈ ਕਿ ਕਿੰਨੀ ਜ਼ਮੀਨ ਹੈਗੀ ਜੇ ਤੁਸੀਂ ਦੱਸਣਾ ਚਾਹੋ?
ਹਾਂਜੀ, ਜ਼ਮੀਨ ਗੱਲ ਹੈ ਕਿ ਅਸੀਂ ਤਿੰਨ ਭਰਾ ਵਾਂ ਤੇ ਬਾਕੀ ਜ਼ਮੀਨ ਸਾਡੇ ਕੋਲ ਤੇਰਾਂ ਚੌਦਾਂ ਕਿੱਲੇ ਰਈਆ ਵੀ ਹੈਗੀ ਆ।
ਹੂੰ ਹੂੰ
ਆਪਣੇ ਛੋਟੇ ਬ੍ਰਦਰ ਆ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਕੋਈ ਨਹੀਂ ਕਿਹਾ, ਉਹਨਾਂ ਕਿਹਾ ਜੀ ਬਹੁਤ ਵਧੀਆ ਉਪਰਾਲਾ ਵਾ।
ਹੂੰ
ਛੋਟਾ ਬ੍ਰਦਰ ਆ, ਉਹ ਵੀ ਮਤਲਬ ਇਸੇ ਲਾਈਨ ਵਿੱਚ ਹੀ ਆ, ਕੀਰਤਨ ਵਗੈਰਾ ਕਰਦੇ ਹੋ, ਬਹੁਤ ਵਧੀਆ ਕੀਰਤਨੀ ਹੈ ਛੋਟਾ ਬ੍ਰਦਰ ਮੇਰਾ, ਆਪਣੇ ਉੱਤਰਾਂਚਲ ਚ ਆ, ਉੱਤਰਾਖੰਡ ਚ ਸੌਰੀ।
ਠੀਕ ਹੈ। ਹੂੰ ਅੱਛਾ ਜੀ ਜੀ।
ਤੇ ਉਹਦੇ ਨਾਲ ਗੱਲ ਕੀਤੀ, ਉਹ ਕਹਿੰਦਾ ਜੀ ਇਹਦੇ ਨਾਲ ਵਧੀਆ ਤੇ ਕੰਮ ਹੀ ਕੋਈ ਨਹੀਂ ਆ ਤੇ ਆਪਾਂ ਹਾਂ ਕੁਦਰਤ ਦੀ ਸੇਵਾ ਦੀ ਗੱਲ ਹੋ ਰਹੀ ਆ।
ਹੂੰ, ਕੁਦਰਤ ਦੀ ਸੇਵਾ ਦੀ ਗੱਲ ਹੋ ਰਹੀ ਹੈ। ਹੂੰ
ਤੇ ਉਹਨਾਂ ਵੀ ਕੋਈ ਓਬਜੈਕਸ਼ਨ ਨਹੀਂ ਕੀਤਾ ਤੇ ਫਿਰ ਬਾਬਾ ਜੀ ਨੇ ਆਪਣੇ ਸੇਵਕ ਭੇਜੇ ਤੇ ਉਹ ਬੂਟੇ ਲਗਾ ਗਏ ਇੱਥੇ।
ਕਿੰਨੇ ਪੌਦੇ ਜਿਹੜੇ ਹੈਗੇ ਆ, ਅ, ਜਿਹੜੇ ਰੁੱਖ ਵੀ ਕਹਿ ਲਈਏ ਆਪਾਂ, ਜਾਂ ਫਿਰ ਆ ਹੁਣ ਜਿੱਦਾਂ ਆ ਗੋਲਾਂ ਦੀ ਗੱਲ ਕਰੀਏ, ਤੂਤ ਲੱਗੇ ਆ ਜਾਂ ਫਿਰ ਅਮਰੂਦ ਲੱਗੇ ਆ, ਬਹੁਤ ਅ, ਮਤਲਬ ਅਥਾਹ ਜਿਹੜੀਆਂ ਕਹਿ ਸਕਦੇ ਆ ਕਿ ਪੌਦਿਆਂ ਦੀਆਂ ਵੈਰਾਈਟੀਆਂ, ਰੁੱਖਾਂ ਦੀਆਂ ਵੈਰਾਈਟੀਆਂ, ਔਰ ਕਈ ਤਾਂ ਕਹਿ ਦਈਏ ਕਿ ਅਜਿਹੇ ਕਈ ਅ, ਪੌਦੇ ਹੈਗੇ ਜਿਨ੍ਹਾਂ ਦੀ ਮੈਡੀਸਨ ਦੀ ਗੱਲ ਹੁੰਦੀ ਹੈ, ਜਿਵੇਂ ਹੁਣ ਸੁਹੰਜਣੇ ਦੀ ਹੋ ਰਹੀ ਸੀਗੀ।
ਹਾਂਜੀ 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 ਹਾਂਜੀ, ਸੁਹੰਜਣਾ ਹੈਗਾ। ਹਾਂਜੀ,
ਇਹ ਇਹਨਾਂ ਕੁਛ ਜਿਹੜਾ ਹੈਗਾ ਬਹੁਤ ਕਹਿ ਸਕਦੇ ਕਿ ਕੀਮਤੀ ਭਰਪੂਰ ਖਜ਼ਾਨੇ ਦਾ ਅ, ਕਹਿ ਸਕਦੇ ਹਾਂ ਸਰੋਤ ਬਣ ਗਿਆ ਹੈ।
ਹਾਂ ਪੂਰਾ ਸਰੋਤ ਆ ਜੀ। ਹਾਂਜੀ ਹਾਂਜੀ ਹਾਂਜੀ। ਤੇ ਗੱਲ ਕਿ ਟੋਟਲ ਇੱਥੇ ਪੰਜਾਹ ਕਿਸਮ ਦੇ ਬੂਟੇ ਆ।
ਪੰਜਾਹ ਕਿਸਮ ਦੇ।
ਹਾਂਜੀ ਹਾਂਜੀ ਹਾਂਜੀ।
ਹੂੰ ਕਿੰਨੇ ਆ ਜੀ?
ਕੋਈ ਟੋਟਲ ਪੰਦਰਾਂ ਸੌ ਬੂਟਾ ਵਾ।
ਅੱਛਾ, ਪੰਦਰਾਂ ਸੌ ਬੂਟਾ ਹੈ।
ਹਾਂਜੀ ਹਾਂਜੀ। ਇਹਦੇ ਚ ਮਤਲਬ ਪੁਰਾਤਨ ਬੂਟੇ ਜਿੱਦਾਂ ਪਿੱਪਲ ਆ, ਬੋਹੜ ਆ, ਕਿੱਕਰਾਂ, ਬੇਰੀਆਂ, ਟਾਹਲੀਆਂ, ਵਾਂਸ ਆ, ਸੁਹੰਜਣਾ ਵਾ, ਹੋਰ ਕਈ ਬੂਟੇ ਇਹੋ ਜਿਹੇ ਜਿਹਨਾਂ ਬਾਰੇ ਸਾਨੂੰ ਜਾਣਕਾਰੀ ਨਹੀਂ ਪਰ ਬਾਬਾ ਜੀ ਨੂੰ ਹੈ।
ਹੂੰ
ਤੇ ਉਹ ਟੋਟਲ ਮਤਲਬ ਪੰਦਰਾਂ ਸੌ ਬੂਟਾ ਲਗਾਇਆ ਸੀ, ਉਹ 'ਚੋਂ ਕੋਈ ਵੱਧ ਤੋਂ ਵੱਧ ਵੀਹ ਪੱਚੀ ਬੂਟੇ ਵੇ ਖਰਾਬ ਹੋ ਗਏ ਹੋਣਗੇ, ਬਾਕੀ ਤੁਹਾਡੇ ਸਾਹਮਣੇ ਪੂਰਾ ਹਰਿਆ ਭਰਿਆ ਤੇ ਸਭ ਕੁਛ ਨੈਚੁਰਲ ਹੈ।
ਕੀ ਲੱਗਦਾ ਹੈਗਾ ਵਾ ਕਿ ਅੱਜ ਦੀ ਜਿਹੜੀ ਜ਼ਿੰਦਗੀ ਹੈ, ਉਹਦੇ ਵਿੱਚ ਭੱਜ ਦੌੜ ਆ, ਪੈਸੇ ਦੇ ਪਿੱਛੇ ਦੌੜ ਜਿਹੜੀ ਆ ਹਰ ਇੱਕ ਵਿਅਕਤੀ ਦੀ ਲੱਗੀ ਹੋਈ ਹੈ।
ਹਾਂਜੀ ਹਾਂਜੀ, ਗੱਲ ਕਿ ਪੈਸਾ ਜ਼ਰੂਰੀ ਆ, ਪਰ ਇੰਨਾ ਤੁਹਾਡੇ ਸਰੀਰ ਨਾਲੋਂ ਜ਼ਿਆਦਾ ਜ਼ਰੂਰੀ ਨਹੀਂ ਆ।
ਹੂੰ
ਹਰ ਇੱਕ ਨੂੰ ਹੈਗਾ ਕਿ ਚਲੋ ਜੇ ਤਾਂ ਮੈਂ ਤਾਂ ਇਹੋ ਕਹੂੰਗਾ ਵੀ ਜੇ ਕਿਸੇ ਕੋਲ ਸਾਧਨ ਹੈ ਕੋਈ, ਪੈਸਾ ਦੇ ਨਾਲੋਂ ਇਹ ਚੀਜ਼ ਜਿਹੜੀ ਆ, ਪੈਸਾ ਵੱਖਰੀ ਆਪਣੀ ਜਗ੍ਹਾ, ਇਹ ਜਿਹੜਾ ਇੱਥੇ ਆ ਕੇ ਜੋ ਖੁਸ਼ੀ ਮਿਲਦੀ ਉਹ ਆਪਣੀ ਜਗ੍ਹਾ ਵਾ।
ਹੂੰ
ਤੇ ਸਾਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ। ਪੈਸਾ ਤੇ ਮਤਲਬ ਲੋੜ ਹੈ, ਪਰ ਉਹਨਾਂ ਇੰਨੀ ਜ਼ਿਆਦਾ ਲੋੜ ਵੀ ਨਾ ਬਣਾਈ ਆਪਾਂ ਵੀ ਉਹਦੇ ਬਿਨਾਂ ਸਰਦਾ ਹੀ ਨਹੀਂ ਆ।
ਉਹ ਸਰਦਾ ਹੀ ਨਹੀਂ ਹੈ।
ਹਾਂ ਹਾਂ,
ਨਰਿੰਦਰ ਜੀ, ਜਿਹੜਾ ਕਲਯੁਗ ਦਾ ਇਹ ਦੌਰ ਹੈਗਾ ਹੈ, ਕਈ ਤਰ੍ਹਾਂ ਦੀਆਂ ਤਸਵੀਰਾਂ ਰੋਜ਼ ਸਾਹਮਣੇ ਆਉਂਦੀਆਂ ਨੇ, ਜਿਹਦੇ ਵਿੱਚ ਕਹਿ ਦਈਏ ਕਿ ਅੱਜ ਅ, ਅਖਬਾਰ ਫੜ ਲਈਏ ਜਾਂ ਟੀਵੀ ਚੈਨਲ ਖੋਲ੍ਹ ਲਈਏ ਤੇ ਕਤਲੋਗਾਰਤ ਹੈ ਔਰ ਮਾਂ ਪਿਓ ਤੋਂ ਵੀ ਜਿਹੜਾ ਹੈਗਾ ਨਿਆਣੇ ਜਿਹੜੇ ਹੈਗੇ ਆ ਉਹ ਉਹਨਾਂ ਤੋਂ ਕਿਤੇ ਬਾਹਰ ਨੇ ਔਰ ਜ਼ਮੀਨਾਂ ਪਿੱਛੇ ਕਤਲ ਹੋ ਰਹੇ ਨੇ।
ਹਾਂਜੀ ਹਾਂਜੀ, ਸਭ ਕੁਝ ਹੋ ਰਿਹਾ ਜੀ, ਬਿਲ ਕਤਲ ਹੋ ਰਿਹਾ, ਕਤਲ ਹੋ ਰਿਹਾ ਜੀ। ਹਾਂਜੀ, ਛੋਟੇ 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 ਲੈਵਲ ਤੇ ਕਤਲ ਹੋ ਰਿਹਾ।
ਤੁਹਾਡੇ ਅਨੁਸਾਰ ਇਹ ਜਿਹੜੀ ਸਹੀ ਤੌਰ ਦੇ ਉੱਤੇ ਸਮਰਪਣ ਜਿਹੜਾ ਤੁਹਾਡੇ ਵੱਲੋਂ ਆ, ਉਹ ਕਿਸ ਅਹ, ਕਹਿ ਸਕਦੇ ਆ ਕਿ ਕਿਸ ਇਹ ਅਹ, ਮਨ ਦੇ ਵਿੱਚ ਜਿਹੜੀ ਸੋਚ ਸੀਗੀ, ਕਿਸ ਸੋਚ ਨੂੰ ਲੈ ਕੇ ਕੀਤਾ ਗਿਆ ਹੈਗਾ ਸਮਰਪਣ?
ਹਾਂਜੀ ਹਾਂਜੀ, ਗੱਲ ਜੀ ਸੋਚ ਇੱਕ ਤੇ ਵਾਤਾਵਰਨ ਦੀ ਪਿਓਰਟੀ ਵਾਸਤੇ ਹੈਗਾ ਸੀ, ਦੂਜਾ ਇਹ ਕਿ ਕੁਦਰਤੀ ਮਤਲਬ ਉਦੋਂ ਛੇ ਕੁ ਮਹੀਨੇ ਪਹਿਲਾਂ ਸਾਡੇ ਫਾਦਰ ਦੀ ਡੈਥ ਹੋਈ ਸੀ ਤੇ ਦਿਮਾਗ 'ਚ ਹੈਗਾ ਸੀ ਕਿ ਉਹਨਾਂ ਦੀ ਯਾਦ ਵਿੱਚ ਕੁਛ ਨਾ ਕੁਛ ਬਣਾਇਆ ਜਾਵੇ।
ਹੂੰ ਹੂੰ
ਪਹਿਲਾਂ ਕਈ ਕੁਛ ਸੋਚਿਆ ਸੀ ਕਿ ਆਹ ਦਈਏ, ਆਹ ਦਈਏ, ਫਿਰ ਦਿਮਾਗ 'ਚ ਆਇਆ ਕਿ ਚਲੋ ਇਹਦੇ ਨਾਲੋਂ ਵਧੀਆ ਉਪਰਾਲਾ ਹੀ ਕੋਈ ਨਹੀਂ ਆ।
ਹੂੰ
ਤੇ ਉਹਨਾਂ ਨੂੰ ਹੀ ਸਮਝ ਲਓ ਸਾਡੇ ਵੱਲੋਂ ਉਹਨਾਂ ਨੂੰ ਹੀ ਸਮਰਪਿਤ ਆ, ਜਿੰਨਾ ਚਿਰ ਅਸੀਂ ਆ ਜਾਂ ਸਾਡੇ ਬੱਚੇ ਆ, ਅਸੀਂ ਇਹਨੂੰ ਨਹੀਂ ਛੇੜਾਂਗੇ, ਜਿੱਦਾਂ ਵੀ ਆ ਚੱਲਦਾ ਰਹੇਗਾ ਇੱਦਾਂ ਹੀ।
ਹੂੰ
ਜੰਗਲ। ਹਾਂ
ਇਹ ਇਹ ਕਹਿ ਸਕਦੇ ਹਾਂ ਕਿ ਪਰਿਵਾਰ ਦੇ ਵਿੱਚ ਇੱਕ ਏਕੇ ਦਾ ਸਬੂਤ ਹੈਗਾ ਔਰ ਸੈਕੰਡ ਇਹ ਹੈਗਾ ਵਾ ਕਿ ਬੱਚੇ ਵੀ ਇਸ ਗੱਲ ਦੇ ਨਾਲ ਐਗਰੀ ਨੇ ਬਿਲਕੁਲ।
ਹਾਂ, ਪਰ ਸਾਰਾ ਪਰਿਵਾਰ ਹੀ ਐਗਰੀ ਆ ਜੀ। ਤਿੰਨ ਬ੍ਰਦਰ, ਅਸੀਂ ਤਿੰਨੇ ਐਗਰੀ ਆ। ਗਾਂਹ ਉਹਨਾਂ ਦੇ ਬੱਚੇ ਵੀ, ਮੇਰੇ ਬੱਚੇ ਵੀ ਆ, ਕਿਸੇ ਨੂੰ ਕੋਈ ਓਬਜੈਕਸ਼ਨ ਨਹੀਂ ਆ। ਮਤਲਬ ਮਜ਼ੇ ਲੈ ਰਹੇ ਸਾਰੇ ਵਧੀਆ, ਆਪੋ ਆਪਣੀ ਜਗ੍ਹਾ ਤੇ ਕੰਮ ਸੈੱਟ ਆ ਸਾਰਿਆਂ ਦਾ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ।
ਸੰਤੁਸ਼ਟ ਹੈ ਮਨ?
ਵੈਰੀ ਬਹੁਤ ਵਧੀਆ ਸੰਤੁਸ਼ਟ ਆ ਜੀ, ਕੋਈ ਪ੍ਰੋਬਲਮ ਨਹੀਂ ਆ। ਤੇ
ਕੀ ਲੱਗਦਾ ਫਾਦਰ ਸਾਹਿਬ ਦੀ ਯਾਦ ਦੇ ਵਿੱਚ ਤੁਸੀਂ ਅਹ, ਕਹਿ ਰਹੇ ਹੋ ਕਿ ਜਿਹੜਾ ਸੀਗਾ ਕਿ ਅਸੀਂ ਸੋਚਿਆ ਕਿ ਉਹਨਾਂ ਦੀ ਯਾਦ ਦੇ ਵਿੱਚ, ਕਿਉਂਕਿ ਕੁਦਰਤ ਅਹ, ਕਹਿੰਦੇ ਹੁੰਦੇ ਆ ਕਿ ਸਾਂਝੀ ਔਰ ਅਹ, ਮਾਪਿਆਂ ਦੇ ਨਾਂ ਦੇ ਉੱਤੇ ਜਦੋਂ ਅਸੀਂ ਕੁਦਰਤ ਵਾਸਤੇ ਕੁਝ ਕਰ ਸਕੀਏ ਤਾਂ ਮੇਰੇ ਖਿਆਲ ਨਾਲ ਉਹ ਖੁਸ਼ੀ ਅਲੱਗ ਹੁੰਦੀ ਹੈ।
ਹਾਂਜੀ ਹਾਂਜੀ, ਬਿਲਕੁਲ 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 ਜੀ, ਉਹ ਲੱਗ।
ਫਾਦਰ ਸਾਹਿਬ ਕੀ ਕਰਦੇ ਸੀਗੇ?
ਫਾਦਰ ਸਾਹਿਬ ਸੂਬੇਦਾਰ ਪੈਨਸ਼ਨ ਆਏ ਸੀ ਆਰਮੀ ਚੋਂ।
ਠੀਕ ਹੈ।
ਹਾਂ, ਇੰਡੀਅਨ ਆਰਮੀ ਚੋਂ ਪੈਨਸ਼ਨ ਆਏ ਸੀ ਸੂਬੇਦਾਰ।
ਇਹ ਫਿਰ ਜੱਦੀ ਪੈਲੀ ਸੀਗੀ ਜਾਂ?
ਨਹੀਂ, ਸਾਡੀ ਜੱਦੀ ਪੈਲੀ ਜਿਹੜੀ ਹੋ ਰਹੀ ਹੈ, ਇਹ ਜ਼ਮੀਨ ਜਿਹੜੀ ਅਸੀਂ ਖਰੀਦੀ ਸੀ।
ਠੀਕ ਹੈ।
ਹਾਂ,
ਕਹਿ ਸਕਦੇ ਪਿਤਾ ਨੇ ਕੁਝ ਕਮਾ ਕੇ ਬਣਾ ਕੇ ਦਿੱਤਾ ਤੇ ਉਹਨਾਂ ਨੂੰ ਸਮਰਪਿਤ।
ਗੱਲ ਸਭ ਕੁਝ ਉਹਨਾਂ ਦਾ ਜੀ, ਕਰੋੜਾਂ ਰੁਪਏ ਦੀ ਜਾਇਦਾਦ ਉਹ ਛੱਡ ਕੇ ਗਏ ਆ, ਅਸੀਂ ਵੀ ਛੱਡ ਜਾਣੀ ਆ। ਇੱਥੇ ਨਾਲ ਤੇ ਕਿਸੇ ਨੇ ਵੀ ਨਹੀਂ ਲੈ ਕੇ ਜਾਣਾ। ਇਹ ਤੇ ਸਿਰਫ ਮਨ ਨੂੰ ਸਮਝਾਉਣ ਵਾਲੀ ਗੱਲ ਆ ਕਿ ਤੁਸੀਂ ਮਨ ਨੂੰ ਸਮਝਾ ਲਿਆ, ਮਨ ਨੇ ਪਰਮਾਤਮਾ ਨੇ ਬੁੱਧੀ ਬਖਸ਼ੀ ਆ ਤੇ ਉਹਦੀ ਸਮਝ ਲਓ ਵੀ ਪਰਮਾਤਮਾ ਦੀ ਕਿਰਪਾ ਨਾਲ ਹੀ ਉਪਰਾਲਾ ਹੋਇਆ ਇਹ ਤੇ।
ਵਧੀਆ।
ਇਹਦੇ ਵਿੱਚ ਅ, ਜਿਹੜੇ ਬੂਟੇ ਲੱਗੇ ਨੇ, ਰੁੱਖ ਲੱਗੇ ਨੇ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਕਿ ਕੋਈ ਕਿਸਮਾਂ ਦੇ ਬਾਰੇ ਤੁਹਾਨੂੰ ਕਿੰਨੀ ਕੁ ਜਾਣਕਾਰੀ ਹੈਗੀ ਆ, ਕਿਸ ਕਿਸ ਕਿਸਮ ਦੇ ਹੈਗੇ ਆ?
ਹਾਂਜੀ ਹਾਂਜੀ।
ਔਰ ਕਾਫੀ ਸੋਹਣਾ ਸੰਘਣਾ ਜੰਗਲ ਜਿਹੜਾ ਹੈਗਾ ਇਹ ਬਣਿਆ ਪਿਆ ਨਾ।
ਗੱਲ ਇਹ ਸਾਰੇ ਬੂਟਿਆਂ ਬਾਰੇ ਤਾਂ ਮੈਨੂੰ ਜਾਣਕਾਰੀ ਨਹੀਂ ਆ, ਪਰ ਜਿਵੇਂ ਮਤਲਬ ਆਹ ਸੁਹਾਂਜਣਾ ਤੁਹਾਡੇ ਸਾਹਮਣੇ ਲੱਗਾ, ਬੇਰੀਆਂ ਵਾ, ਕਿੱਕਰਾਂ ਵਾ, ਤੇ ਪੁਰਾਣੇ ਬੂਟਿਆਂ ਤੋਂ ਸਮਝ ਲਓ ਕਿ ਬੋਹੜ ਹੈਗੇ ਆ, ਬੇਲ ਪੱਤਰ ਆ, ਤੇ ਮ, ਹੋਰ ਕਾਫੀ ਵੈਰਾਈਟੀਆਂ ਵਾ, ਮਤਲਬ ਸਾਰੀਆਂ ਵੈਰਾਈਟੀਆਂ ਸਾਈਡਾਂ ਤੇ ਸਾਰੇ ਸਾਰੇ ਸਾਗਵਾਨ ਵੀ ਆਇਆ, ਸਾਈਡਾਂ ਤੇ ਸਾਰੇ ਫੁੱਲ ਆ।
ਹੂੰ। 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 ਆ ਸਾ ਸਾਗਵਾਨ ਇੱਕ ਸਮਾਂ ਆਊਗਾ ਸਾਗਵਾਨ। ਹੂੰ।
ਫੁੱਲ ਆਹ ਹੁਣ ਤੁਹਾਡੇ ਸਾਹਮਣੇ ਤਿੱਤਰ ਉੱਡ ਕੇ ਗਿਆ ਇੱਥੇ ਤੋਂ, ਤਿੱਤਰ ਉੱਡ ਕੇ ਚਲਾ ਗਿਆ ਤਿੱਤਰ ਵੀ।
ਹੂੰ। ਹੂੰ।
ਤੇ ਹੌਲੀ ਹੌਲੀ ਜਾਨਵਰ ਆਉਣਗੇ ਇੱਥੇ ਤੇ ਬੜਾ ਵਧੀਆ ਜਾਨਵਰਾਂ ਦੇ ਵਾਸਤੇ ਹੀ ਐਕਚੁਅਲੀ ਜਿਹੜਾ ਫਰੂਟ ਲਗਾਇਆ ਗਿਆ ਜਾਨਵਰਾਂ ਵਾਸਤੇ ਹੀ ਆ, ਵੀ ਜਦੋਂ ਬੂਟੇ ਵੱਡੇ ਹੋਣ, ਜਾਨਵਰ ਆਉਣ, ਉਹਨਾਂ ਨੂੰ ਸਭ ਕੁਝ ਇੱਥੇ ਹੀ ਖਾਣ ਨੂੰ ਮਿਲੇ ਉਹਨਾਂ ਨੂੰ।
ਹੂੰ। ਅੱਛਾ, ਇਹ ਜਦੋਂ ਜੰਗਲ ਲਗਾਇਆ ਗਿਆ ਸੀਗਾ ਤੇ ਫਿਰ ਪਾਣੀ ਪੂਣੀ ਦਾ ਪ੍ਰਬੰਧ ਕਰਨਾ ਪਿਆ ਹੋਊਗਾ ਕਿ ਕੁਦਰਤੀ ਤੌਰ ਤੇ ਹੀ ਹੈ ਸਾਰਾ?
ਹਾਂਜੀ ਹਾਂਜੀ। ਗੱਲ ਇਹ ਜੀ ਪਾਣੀ ਐਕਚੁਅਲੀ ਇਹ ਸੀ ਕਿ ਇਹ ਜ਼ਮੀਨ ਸੀ ਪਹਿਲਾਂ ਠੇਕੇ ਤੇ, ਤੇ ਪਾਣੀ ਨਹੀਂ ਸਾਡਾ ਅਵੇਲੇਬਲ ਹੈਗਾ ਪਾਣੀ, ਕਿਉਂਕਿ ਟਿਊਬਵੈੱਲ ਕਨੈਕਸ਼ਨ ਹੈ ਨਹੀਂ ਸੀ,
ਅੱਛਾ ਜੀ। ਅੱਛਾ ਜੀ।
ਤੇ ਬੂਟੇ ਇੱਕ ਵਾਰੀ ਬਿਲਕੁਲ ਸੁੱਕ ਗਏ ਸੀ।
ਹੂੰ।
ਫਿਰ ਬਾਬਾ ਜੀ ਨਾਲ ਗੱਲ ਕੀਤੀ ਵੀ ਬੂਟੇ ਤੇ ਸੁੱਕਦੇ ਜਾ ਰਹੇ, ਵੀ ਪਾਣੀ ਦਾ ਕੋਈ ਪ੍ਰਬੰਧ ਕਰੀਏ ਆਪਾਂ, ਕੋਈ ਗੱਡੀ ਵਗੈਰਾ ਲਿਆ ਕੇ ਪਾਣੀ ਪਾ ਦਿੰਦੇ ਅਸੀਂ। ਤੇ ਉਹ ਕਹਿੰਦੇ ਵੀ ਤੁਸੀਂ ਬੇਫਿਕਰ ਹੋ ਜਾਓ, ਇਹ ਬੂਟੇ ਆਪੇ ਹੋ ਜਾਣਗੇ। ਤੇ ਤਕਰੀਬਨ ਦੋ ਕੁ ਮਹੀਨੇ ਬਾਅਦ ਬਰਸਾਤ ਸ਼ੁਰੂ ਹੋ ਗਈ ਤੇ ਦਿਨਾਂ ਦੇ ਵਿੱਚ ਹੀ ਬੂਟੇ ਫਿਰ ਬਦਲ ਗਏ।
ਹੂੰ।
ਹੁਣ ਤੇ ਵੈਸੇ ਨਹੀਂ ਲੋੜ, ਹੁਣ ਮਤਲਬ ਕਾਫੀ ਵੱਡੇ ਹੋ ਗਏ, ਹੁਣ ਲੋੜ ਹੀ ਨਹੀਂ ਪਾਣੀ ਦੀ ਇਹਨਾਂ ਨੂੰ ਸਾਨੂੰ।
ਹੁਣ ਤੇ ਵੈਸੇ ਜੰਗਲ ਕਹਿ ਸਕਦੇ ਹਾਂ ਕਿ ਜਿੱਥੇ ਜੰਗਲ ਆ ਤੇ ਅ, ਅ, ਜਿਹੜੇ ਰੁੱਖ ਹੈਗੇ ਆ ਕੁਦਰਤੀ ਤੌਰ ਦੇ ਉੱਤੇ ਜਿਹੜਾ ਹੈਗਾ ਜ਼ਮੀਨ ਤੋਂ ਅ, ਜੋ ਜੋ ਵੀ ਉਹਨਾਂ ਦੀਆਂ ਨੀਡਸ ਆ ਉਹ ਪੂਰੀਆਂ ਕਰਦੇ ਆ ਹਨਾ।
ਹਾਂ ਹਾਂ, ਪਾਣੀ ਆਪੇ ਪਾਣੀ ਖਿੱਚੀ ਜਾ ਰਹੇ। ਹਾਂ ਹਾਂਜੀ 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 ਹਾਂਜੀ। ਹੁਣ ਇਹਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਪਹਿਲਾਂ ਗੋਡੀ ਵੀ ਕਰਾਈ ਹੈ ਜੀ, ਤਿੰਨ ਚਾਰ ਵਾਰੀ ਗੋਡੀ ਕਰਾਈ ਆ, ਤੇ ਹੁਣ ਮਤਲਬ ਗੋਡੀ ਦੀ ਵੀ ਲੋੜ ਨਹੀਂ ਆ, ਕਿਉਂਕਿ ਇਹ ਜਿਹੜੀ ਘਾਹ ਵਾ ਇਹ ਸੜ ਜਾਣਾ, ਇਹਦੀ ਲਾਈਫ ਇਹਦੀ ਚਾਰ ਮਹੀਨੇ ਪੰਜ ਮਹੀਨੇ ਫਿਰ ਇਹਨੇ ਸੜ ਜਾਣਾ, ਤੇ ਖਾਦ ਦਾ ਕੰਮ ਇਹੋ ਕਰ ਰਹੇ।
ਅੱਛਾ। ਹੂੰ।
ਜੋ ਪੱਤੇ ਸੀ ਹੁਣ ਸਾਰੇ ਪੱਤੇ ਝੜ ਗਏ ਸੀ।
ਹੂੰ।
ਤੁਸੀਂ ਮਤਲਬ ਅੱਜ ਤੋਂ ਦੋ ਕੁ ਮਹੀਨੇ ਪਹਿਲਾਂ ਆਉਂਦੇ ਬਿਲਕੁਲ ਸਾਫ਼ ਸੀ, ਸਾਰੇ ਪੱਤੇ ਝੜ ਗਏ ਸੀ। ਇਹ ਸਭ ਪੱਤੇ ਜਿਹੜੇ ਆ ਖਾਦ ਬਣ ਜਾਣੀ ਆ, ਤੇ ਖਾਦ ਨਾਲ ਅਗਾਂਹ ਹੋਰ ਇਹਨੇ ਵਧਣਾ, ਡਿਵੈਲਪ ਹੋਣਾ।
ਹੂੰ। ਜਿੱਦਾਂ ਪਹਿਲਾਂ ਅਸੀਂ ਗੱਲ ਕੀਤੀ ਸੀਗੀ ਇੱਥੇ ਕੁਛ ਇੱਕ ਰੁੱਖਾਂ ਦੀ ਅ, ਅਸੀਂ ਪਿੱਛੇ ਜਿਹੇ story ਕੀਤੀ ਸੀਗੀ ਮਹਾਂਗਿਨੀ ਰੁੱਖ ਨੂੰ ਲੈ ਕੇ ਕਿ ਬਹੁਤ ਅ, ਕੀਮਤੀ ਜਿਹੜਾ ਹੈਗਾ ਉਹ ਰੁੱਖ ਹੈਗਾ ਔਰ ਨਾਲ ਦੇ ਨਾਲ ਇੱਕ ਸਮਾਂ ਆਉਣ ਦੇ ਉੱਤੇ ਕਹਿ ਸਕਦੇ ਹਾਂ ਕਿ ਚੰਗੀ ਕੀਮਤ ਜਿਹੜੀ ਹੈਗੀ ਆ ਉਹ ਰੁੱਖ ਦੇ ਦਿੰਦਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਇੱਥੇ ਚਲੋ ਠੀਕ ਹੈ ਕਿ ਜੰਗਲ ਤੁਸੀਂ ਲਗਾਇਆ ਹੈਗਾ ਹੈ ਔਰ ਉਹਦੇ ਵਿੱਚ ਕੀਮਤੀ ਅ, ਕਹਿ ਸਕਦੇ ਹਾਂ ਕਿ ਖਜ਼ਾਨਾ ਜਿਹੜਾ ਹੈਗਾ ਉਹ ਵੀ ਲੱਗਾ ਹੋਇਆ ਹੈਗਾ। ਲੋਕਾਂ ਨੂੰ ਅ, ਜਿਹੜਾ ਹੈਗਾ ਹੈ, ਬਾਬਾ ਜੀ ਵੱਲੋਂ ਪਹਿਲਾਂ ਇੱਕ ਵਾਰੀ ਦੇਖਿਆ ਸੀਗਾ ਕਿ ਉਹਨਾਂ ਵੱਲੋਂ ਰੁੱਖ ਜਿਹੜੇ ਹੈਗੇ ਆ, ਜਿੰਨੇ ਵੀ ਚੋਹਲਾ ਸਾਹਿਬ ਰੋਡ ਵੇਖਿਆ ਜਾਂ ਹੋਰ ਜਾਂ ਕਈ ਜਗ੍ਹਾ ਖਡੂਰ ਸਾਹਿਬ ਨੂੰ, ਗੋਇੰਦਵਾਲ ਸਾਹਿਬ ਨੂੰ, ਤੇ ਉਹਨਾਂ ਵੱਲੋਂ ਲੋਕਾਂ ਨੂੰ ਸੁਨੇਹਾ ਸੀਗਾ ਕਿ ਤੁਸੀਂ ਜੰਗਲ ਲਗਾਓ।
ਹਾਂਜੀ ਹਾਂਜੀ, ਉੱਥੇ ਹਾਂ ਉੱਥੇ ਲਗਾਏ ਹੋਏ ਸਾਰੇ। ਹਾਂਜੀ ਹਾਂਜੀ ਹਾਂਜੀ
ਅਸੀਂ ਪਹਿਲਾਂ ਪਿੱਛੇ ਜਿਹੇ ਦੇਖਿਆ ਸੀਗਾ, ਲੇਕਿਨ ਇਹ ਤੁਹਾਡਾ ਤੁਹਾਡੇ ਵੱਲੋਂ ਜਿਹੜਾ ਹੈਗਾ ਉਪਰਾਲਾ ਕੀਤਾ ਗਿਆ ਅ, ਜੰਗਲ ਲੱਗੇ ਦਾ।
ਹਾਂਜੀ।
ਕਿਵੇਂ ਲੱਗਦਾ, ਕੀ ਸੁਨੇਹਾ ਲੋਕਾਂ ਨੂੰ ਤੁਸੀਂ ਦੇਣਾ ਚਾਹੋ ਕਿ ਇਹ ਚੀਜ਼ ਜਿਹੜੀ ਹੈਗੀ ਹੈ ਉਹ ਕਰਨੀ ਚਾਹੀਦੀ ਹੈ?
ਗੱਲ ਕਿ ਮੈਂ ਤੇ ਚਲੋ ਅਸੀਂ ਕੌਣ ਹੈ ਸੁਨੇਹਾ ਦੇਣ ਵਾਲੇ, ਬੜੇ ਛੋਟੇ ਜਿਹੇ ਬੰਦੇ ਆ, ਪਰ ਇੰਨੀ ਗੱਲ ਜ਼ਰੂਰ ਹੈ ਮੈਂ ਕਹਾਂਗਾ ਖਾਸ ਕਰ ਪੰਜਾਬ ਦੇ ਲੋਕਾਂ ਨੂੰ ਕਿ ਜਿਹਦੇ ਕੋਲ ਵੀ ਥੋੜ੍ਹਾ ਜਿਹਾ ਵੀ ਸਰਪਲਸ ਜ਼ਮੀਨ ਹੈ, ਮਤਲਬ ਕੋਈ ਹੋਰ ਸਾਧਨ ਹੈਗੇ ਆ ਉਹਦੇ ਕੋਲ ਕਮਾਈ ਦੇ, ਤੇ ਜ਼ਰੂਰੀ ਨਹੀਂ ਕਿ ਉਹ ਜ਼ਮੀਨ ਤੇ ਹੀ ਡਿਪੈਂਡੈਂਟ ਹੈ, ਤੇ ਉਹਨੂੰ ਮਤਲਬ ਥੋੜ੍ਹਾ ਜਿਹਾ ਲਾਲਚ, ਇੰਨਾ ਕੁ ਲਾਲਚ ਹੈ, ਥੋੜ੍ਹਾ ਜਿਹਾ ਲਾਲਚ ਛੱਡ ਕੇ ਆਪਣਾ ਤੇ ਕੋਈ ਮਤਲਬ ਜ਼ਿਆਦਾ ਨਹੀਂ, ਕੋਈ ਚਾਲੀ ਪੰਜਾਹ ਬੂਟੇ ਲਾ ਲਏ, ਕੋਈ ਸੌ ਲਾ ਲਏ, ਜਿਹਦੇ ਕੋਲ ਜ਼ਿਆਦਾ ਉਹ ਥੋੜ੍ਹੇ ਹੋਰ ਵੱਧ ਲਗਾ ਲਏ, ਤੇ ਜ਼ਰੂਰ ਲਗਾਉਣੇ ਚਾਹੀਦੇ ਆ।
ਹੂੰ। ਹੂੰ। ਹੂੰ।
ਮਤਲਬ ਪੰਜਾਬ ਦੇ ਭਲੇ ਲਈ ਆ, ਕੋਈ ਦਵਾਈਆਂ ਤੋਂ ਬਚਾਂਗੇ ਆਪਾਂ, ਵਾਤਾਵਰਨ ਆਪਣਾ ਸ਼ੁੱਧ ਹੋਊਗਾ ਤੇ ਸਭ ਨੂੰ ਹੀ ਫਾਇਦਾ ਹੈ, ਮਤਲਬ ਇਕੱਲੇ ਉਹਨਾਂ ਨੂੰ ਨਹੀਂ, ਮਤਲਬ ਆਂਢ ਗੁਆਂਢ ਨੂੰ ਵੀ, ਲਾਗੇ ਦੂਰ ਤੱਕ ਫਾਇਦਾ ਹੋਣਾ ਇਸ ਚੀਜ਼ ਦਾ।
ਹੂੰ।
ਤੇ ਇਹ ਕੰਮ ਜ਼ਰੂਰ ਕਰਨਾ ਚਾਹੀਦਾ ਆਪਾਂ ਨੂੰ। ਤੇ ਲੋਕਾਂ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਮਤਲਬ ਜ਼ਰੂਰ ਇਹ ਮਤਲਬ ਤੰਦਰੁਸਤੀ ਵਾਸਤੇ, ਆਪਣੀ ਤੰਦਰੁਸਤੀ ਵਾਸਤੇ ਤੇ ਆਪਣੇ ਆਂਢ ਗੁਆਂਢ ਦੀ, ਆਪਣੇ ਪਿੰਡ ਦੀ ਤੰਦਰੁਸਤੀ ਵਾਸਤੇ ਮਤਲਬ ਜ਼ਰੂਰ ਜੰਗਲ ਲਵਾਉਣ, ਬੂਟੇ, ਜੰਗਲ ਨਾ ਮਤਲਬ ਬੂਟੇ ਲਵਾ ਲੈਣ।
ਹੂੰ।
ਠੀਕ ਆ ਜੀ।
ਕਹਿੰਦੇ ਕਿ ਮਾਲਕ ਸਬਰ ਬਖਸ਼ਦੇ ਤੇ ਕਹਿੰਦੇ ਸਾਰਾ ਕੁਝ ਹੀ ਆ ਜਾਂਦਾ ਹੈ।
ਹਾਂਜੀ ਹਾਂਜੀ। ਨਹੀਂ ਸਭ
ਤੇ ਲੱਖ ਰੁਪਇਆ ਮੇਰੇ ਖਿਆਲ ਨਾਲ ਕਿ ਠੀਕ ਹੈ, ਜਿਹਦੇ ਕੋਲੇ ਦਸ ਬਾਰਾਂ ਕਿੱਲੇ ਪਹਿਲਾਂ ਹੈਗੇ ਆ।
ਹਾਂ, ਨਹੀਂ ਜ਼ਮੀਨ ਹੈਗੀ ਆ, ਮਤਲਬ ਮੈਂ ਵੀ ਸਰਵਿਸ ਕੀਤੀ ਹੈ ਬਿਜਲੀ ਬੋਰਡ 'ਚ, ਮੈਂ ਜੇਈ ਰਿਟਾਇਰ ਹੋਇਆ ਤੇ ਫਾਦਰ ਸਾਹਿਬ ਨੇ ਅਠਾਈ ਸਾਲ ਸਰਵਿਸ ਕੀਤੀ ਆ, ਛੋਟਾ ਬ੍ਰਦਰ ਆ ਉਹ ਵੀ ਆਰਮੀ ਚੋਂ ਪੈਨਸ਼ਨ ਆਇਆ ਵਾ।
ਜੀ।
ਤੇ ਫਾਈਨੈਂਸ਼ੀਅਲੀ ਮਤਲਬ ਪਰਮਾਤਮਾ ਦੀ ਕਿਰਪਾ ਵਾ।
ਫਾਈਨੈਂਸ਼ੀਅਲ ਤੌਰ ਦੇ ਉੱਤੇ ਕਹਿ ਸਕਦੇ ਹਾਂ ਕਿ ਪਹਿਲਾਂ ਠੀਕ।
ਫਾਈਨੈਂਸ਼ੀਅਲੀ ਇਹ ਵੀ ਮਤਲਬ ਕੁਦਰਤ ਦੀ ਆ, ਜੇ ਤੁਹਾਡੇ ਘਰ 'ਚ ਕੋਈ ਇਹੋ ਜਿਹੀ ਸਮੱਸਿਆ ਆ ਜਾਂਦੀ ਆ, ਲੱਖਾਂ ਰੁਪਈਆ ਤੁਹਾਡਾ ਮਿੰਟ 'ਚ ਰੁੜ ਜਾਂਦਾ, ਆਪਾਂ ਉਹ ਵੀ ਬਰਦਾਸ਼ਤ ਕਰਦੇ ਆ। ਤੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ, ਪਰਮਾਤਮਾ ਦੀ ਕਿਰਪਾ ਵਾ। ਤੇ ਤਿੰਨ ਬ੍ਰਦਰਾਂ ਤਿੰਨੇ ਵੈਲ ਸੈਟਲ ਆ, ਕੋਈ ਇਹੋ ਜਿਹੀ ਸਮੱਸਿਆ ਨਹੀਂ।
ਚਲੋ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ।
ਉਹ ਹਾਂ, ਧੰਨਵਾਦ ਤੁਹਾਡਾ ਸੱਚੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਸਾਡੇ ਲਈ ਕੱਢਿਆ ਵਾ ਸਰ।
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਕੋਈ ਵੇਲਾ ਸੀਗਾ ਜਦੋਂ ਇਹਨਾਂ ਕੁਦਰਤੀ ਛਾਵਾਂ ਦੇ, ਜਿਵੇਂ ਮੈਂ ਗੱਲ ਕਰਾਂ ਧਰੇਕ ਹੈਗੀ ਹੈ ਜਾਂ ਇਹ ਆਮ ਹਰ ਇੱਕ ਘਰ ਦੇ ਵਿੱਚ ਹੁੰਦੀ ਸੀ, ਔਰ ਬਹੁਤ ਸਾਰੇ ਅਜਿਹੇ ਸ਼ਾਨਦਾਰ ਬੂਟੇ ਜਿਹੜੇ ਆਪਾਂ ਪਿੱਪਲ ਬੋਹੜ ਸਾਰਿਆਂ ਦੀ ਗੱਲ ਕਰ ਲਈਏ ਤੇ ਉਹ ਜੇ ਸਾਂਝੀਆਂ ਸੱਥਾਂ ਦੇ ਹੁੰਦੇ ਸੀਗੇ ਤੇ ਘਰਾਂ ਦੇ ਹੁੰਦੇ ਸੀਗੇ, ਤੇ ਇਹਨਾਂ ਛਾਵਾਂ ਨੂੰ ਅੱਜ ਕਿਤੇ ਨਾ ਕਿਤੇ ਅਸੀਂ ਵਿਸਾਰ ਚੁੱਕੇ ਹਾਂ, ਜਿਸ ਦਾ ਕਾਰਨ ਹੈਗਾ ਹੈ ਕਿ ਪੱਕੇ ਵਿਹੜੇ ਕਰ ਲਏ ਤੇ ਕੱਚਿਆਂ ਵਾਲੀਆਂ ਜਿਹੜੀਆਂ ਇਹ ਕੁਦਰਤੀ ਚੀਜ਼ਾਂ ਸੀਗੀਆਂ ਉਹਨਾਂ ਨੂੰ ਭੁਲਾਉਣ ਕਰਕੇ ਅੱਜ ਜਿਹੜਾ ਹੈਗਾ ਸਿੱਟਾ ਇਹ ਹੈਗਾ ਕਿ ਹਰ ਜਗ੍ਹਾ ਏਸੀ ਨੂੰ ਪਹਿਲ ਦਿੱਤੀ ਜਾਂਦੀ ਹੈ। ਸੋਚਿਆ ਜਾਂਦਾ ਹੈ ਕਿ ਠੰਡਕ ਕਿੱਥੇ ਰਹੇਗੀ, ਕਿੱਦਾਂ ਜਿਹੜਾ ਹੈਗਾ ਗਰਮੀ ਤੋਂ ਬਚਿਆ ਜਾ ਸਕਦਾ। ਸੋ ਇਹਨਾਂ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜਿੰਨਾ ਹੋ ਸਕੇ, ਇਹ ਜ਼ਰੂਰੀ ਨਹੀਂ ਹੈ ਕਿ ਇੰਨੀ ਵੱਡੀ ਜ਼ਮੀਨ ਹੋਵੇ ਤੇ ਫਿਰ ਹੀ ਓਨੇ ਜਿਹੜੇ ਹੈਗੇ ਆ ਰੁੱਖ ਲਗਾਏ ਜਾਣ, ਤੇ ਕਿਤੇ ਵੀ ਜਿੱਥੇ ਜਿੱਦਾਂ ਦੋ, ਪੰਜ, ਦਸ, ਜਿੱਥੇ ਜਿੰਨੇ ਰੁੱਖ ਲਗਾਏ ਜਾ ਸਕਣ ਤਾਂ ਸਾਰਿਆਂ ਜਾਂ ਸਰਬੱਤ ਦੇ ਭਲੇ ਦੀ ਗੱਲ ਕਰੀਏ ਅਸੀਂ ਤੇ ਜ਼ਰੂਰੀ ਹੈ। ਕੁਦਰਤ ਨੂੰ ਬਚਾਉਣਾ ਇਸ ਸਮੇਂ ਬੇਹੱਦ ਜ਼ਰੂਰੀ ਹੈ। news eighteen punjab ਦੇ ਲਈ ਗੁਰਦਰਸ਼ਨ ਸਿੰਘ ਰਈਆ।